ਨੂੰ ਮੈਨੇਜ ਕੌਣ ਕਰ ਰਿਹਾ, ਕਿਹੜੀ ਬਾਡੀ ਮੈਨੇਜ ਕਰ ਰਹੀ ਹੈ? ਹੁਣ SGPC manage ਕਰ ਰਹੀ ਹੈ ਤੇ SGPC ਨੂੰ ਮੈਨੇਜ ਅਕਾਲੀ ਦਲ ਕਰ ਰਿਹਾ। ਸੋ ਇਹ ਆਪਣੇ ਇੱਕ ਸੁਪਰ ਪਾਵਰ ਵੀ ਉੱਪਰ ਬੈਠੀ ਹੈ ਔਰ ਉਹ ਜਦੋਂ ਜਥੇਦਾਰ ਆਪਣੀ ਮਨਮਰਜ਼ੀ ਦੇ ਅਪੁਆਇੰਟ ਕਰਨਗੇ ਤੇ ਕਿਤੇ ਨਾ ਕਿਤੇ ਰਿਜ਼ੈਂਟਮੈਂਟ ਤੇ ਆਏਗੀ। ਪਹਿਲੀ ਵਾਰ ਅਕਾਲ ਤਖਤ ਦੇ ਜਥੇਦਾਰ ਨੇ ਅਰਦਾਸ ਕੀਤੀ, ਅੱਜ ਤੱਕ ਕਦੀ ਜਥੇਦਾਰ ਨੇ ਅਰਦਾਸ ਨਹੀਂ ਸੀ ਕੀਤੀ।
ਪਰ ਜਿਸ ਕਦਰ ਬਾਦਲ ਪਰਿਵਾਰ ਦਾ ਸ਼ਿਕੰਜਾ ਅਜੇ ਵੀ SGPC ਤੇ ਤੇ ਅਕਾਲ ਤਖਤ ਤੇ ਵੀ, ਕਿਉਂਕਿ ਪ੍ਰਧਾਨ ਵੀ ਉਹਦੇ ਕਹਿਣ ਤੇ ਲੱਗਦੇ ਨੇ, ਉਹਨਾਂ ਦੇ ਕਹਿਣ ਤੇ ਲੱਗਦੇ ਨੇ, ਤੇ ਜਿਹੜੇ ਜਥੇਦਾਰ ਨੇ ਉਹ ਵੀ ਉਹਨਾਂ ਦੇ ਕਹਿਣ ਤੇ ਲੱਗਦੇ ਨੇ। ਲੱਗਦਾ ਵੀ ਇਸ ਤਰ੍ਹਾਂ ਸਿੱਖ ਕੌਮ ਦੀ ਅਗਵਾਈ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ ਅਕਾਲ ਤਖਤ ਵੱਲੋਂ?
ਨਹੀਂ, ਅਗਵਾਈ ਤਾਂ ਉਹ ਇਸ ਵੇਲੇ ਜਥੇਦਾਰ ਕਰ ਹੀ ਨਹੀਂ ਰਿਹਾ। ਜਦੋਂ ਲੋਕ ਕਹਿੰਦੇ ਨੇ ਕਿ ਅਸੀਂ ਇਹਨਾਂ ਦਾ ਸੰਦੇਸ਼ ਸੁਣਨਾ ਨਹੀਂ ਚਾਹੁੰਦੇ, ਤੇ that means ਅਸੀਂ ਉਹਨਾਂ ਨੂੰ ਅਗਰ ਜਥੇਦਾਰ ਹੀ ਨਹੀਂ ਮੰਨਦੇ, ਫਿਰ ਉਹਨਾਂ ਦੇ ਸੰਦੇਸ਼ ਦੇ ਤਾਂ ਕੋਈ ਅਰਥ ਹੀ ਨਹੀਂ ਰਹਿ ਜਾਂਦੇ।
ਟਕਸਾਲ ਤੇ SGPC ਕਿਹਾ ਜਾਂਦਾ ਬਾਦਲ ਪਰਿਵਾਰ ਦਾ ਕਬਜ਼ਾ, ਅਕਾਲ ਤਖਤ ਤੇ ਵੀ ਕਿਹਾ ਜਾਂਦਾ ਬਾਦਲ ਪਰਿਵਾਰ ਦੇ ਜੋ ਹੁਕਮਨਾਮੇ ਹੁੰਦੇ ਨੇ ਉਹੀ ਇੱਥੋਂ ਰਿਲੀਜ਼ ਹੁੰਦੇ ਨੇ। ਦਮਦਮੀ ਟਕਸਾਲ ਤੇ ਬੀਜੇਪੀ ਦਾ ਏਜੰਟ ਹੋਣ ਦੇ ਜਿਹੜੇ ਨੇ ਇਲਜ਼ਾਮ ਲੱਗ ਰਹੇ ਆ।
ਦੇਖੋ, ਜਿਹੜਾ ਇਹ ਫਾਈਟ ਹੈ ਨਾ, ਇਹ ਹੈਗਮਨੀ ਦੀ ਫਾਈਟ ਹੈ। ਹੈਗਮਨੀ ਦੀ ਫਾਈਟ ਹੈ, ਮਤਲਬ ਸਾਰੇ ਇੱਕ ਦੂਜੇ ਦੇ ਉੱਤੇ ਹਾਵੀ ਹੋਣਾ ਚਾਹੁੰਦੇ ਨੇ, ਸਾਰੇ ਸੋਚਦੇ ਨੇ ਕਿ ਸਾਡੀ ਚੱਲੇ। ਇਹ ਇੱਕ ਸਮਾਂ ਅਜੇ ਇਹੋ ਜਿਹਾ ਸਮਾਂ ਆ ਰਿਹਾ ਜਿਹਦੇ ਸਾਨੂੰ ਨਿਰਾਸ਼ਤਾ ਬਾਰ-ਬਾਰ ਦੇਖਣ ਨੂੰ ਮਿਲਦੀ ਹੈ, ਬਟ ਕੋਈ ਗੱਲ ਨਹੀਂ, ਇਹਦੇ ਵਿੱਚੋਂ ਸਟਰਗਲ ਕਰਦੇ ਹੋਏ ਲੰਘਾਂਗੇ ਤੇ ਫਿਰ ਅੱਗੋਂ ਬੈਟਰ ਸਮਾਂ ਵੀ ਆਏਗਾ।
ਅਖੀਰਲਾ ਸਵਾਲ ਹੈ ਜੀ, 41 ਵਰੇ ਹੋ ਚੁੱਕੇ ਨੇ ਤੇ ਸ਼ਹੀਦਾਂ ਨੂੰ ਇਨਸਾਫ ਨਹੀਂ ਮਿਲਿਆ ਅਜੇ ਤੱਕ। ਅਕਾਲ ਤਖਤ ਦੀ ਫਸੀਲ ਤੋਂ ਹਰ ਵਾਰੀ ਕਿਹਾ ਜਾਂਦਾ ਕਿ ਇਨਸਾਫ ਤੋਂ ਅਸੀਂ ਅਧੂਰੇ ਹਾਂ। ਤੁਸੀਂ ਸੰਘਰਸ਼ ਕਰ ਰਹੇ ਹੋ, ਤੁਸੀਂ ਹਰ ਸਾਲ ਜਿਹੜਾ ਉਹ ਪ੍ਰੋਗਰਾਮ ਉਲੀਕਦੇ ਵੀ ਹੋ, ਪਰ ਫਿਰ ਵੀ ਜਿਹੜਾ ਕਿਤੇ ਨਾ ਕਿਤੇ ਜਥੇਬੰਦੀਆਂ ਜਿਹੜਾ ਆਪੋ ਪਾਰਟ ਹੋਈਆਂ ਨੇ, ਇਕੱਠਾ ਕਰਨ ਦਾ ਕੋਈ ਤਰੀਕਾ ਤੁਹਾਨੂੰ ਨਜ਼ਰ ਆਉਂਦਾ ਕਿ ਜਿਹੜਾ ਇਨਸਾਫ ਲਿਆ ਜਾਵੇ?
ਨਹੀਂ, ਆਪ ਦੇਖੋ, ਇਨਸਾਫ ਲੈਣ ਲਈ ਅਸੀਂ ਸਾਰੇ ਇਕੱਠੇ ਹਾਂ, ਸਾਡੀ ਲੜਾਈ ਇਕੱਠੀ ਹੈ, ਬੇਸ਼ੱਕ ਅਸੀਂ ਡਿਫਰੈਂਟ ਪਲੇਟਫਾਰਮਸ ਤੇ ਹਾਂ, ਬਟ ਗੱਲ ਤੇ ਹੈ ਕਿ ਸਾਨੂੰ ਪਹਿਲਾਂ ਇਨਸਾਫ ਦੀ ਡੈਫੀਨੇਸ਼ਨ ਡਿਫਾਈਨ ਕਰਨੀ ਪਏਗੀ, ਇਨਸਾਫ ਕਹਿੰਦੇ ਕਿਹਨੂੰ ਹੈ।
ਪਰ ਉਹਦਾ ਨੁਕਸਾਨ ਸਤਿ ਸ਼੍ਰੀ ਅਕਾਲ, Rozana Spokesman ਦੇ ਨਾਲ ਜੁੜੇ ਤੁਸੀਂ ਤੇ ਮੈਂ ਹਾਂ ਸਰਵਣ। ਇਸ ਵਕਤ ਜਿਹੜਾ ਅੰਮ੍ਰਿਤਸਰ ਨੂੰ ਬੰਦ ਦੀ ਕਾਲ ਜਿਹੜੀ ਦਲ ਖਾਲਸਾ ਤੋਂ ਸਹਿਯੋਗੀ ਪਾਰਟੀ ਤੋਂ ਦਿੱਤੀ ਗਈ, ਉਸ ਨੂੰ ਭਰਵਾਂ ਹੁੰਗਾਰਾ ਜਿਹੜਾ ਮਿਲਿਆ। ਕੰਵਰਪਾਲ ਸਿੰਘ ਬਿੱਟੂ ਜਿਹੜੇ ਉਹ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰ ਲੈਂਦੇ ਹਾਂ। ਐਂਡ ਸਰ, ਬੰਦ ਜਿਹੜਾ ਕਾਲ ਦਿੱਤੀ ਗਈ ਸੀ ਦਲ ਖਾਲਸਾ ਤੇ ਸਹਿਯੋਗੀ ਜਥੇਬੰਦੀਆਂ ਵੱਲੋਂ, ਕਿਵੇਂ ਰਿਹਾ ਸੀ?
ਦਲ ਖਾਲਸਾ ਵੱਲੋਂ ਅੱਜ ਬੰਦ ਦੀ ਕਾਲ ਸੀਗੀ ਦਰਬਾਰ ਸਾਹਿਬ ਹਮਲੇ ਦੀ 41ਵੀਂ ਵਰ੍ਹੇਗੰਢ ਮੌਕੇ। ਪਿਛਲੇ 20 ਵਰਿਆਂ ਤੋਂ ਅੰਮ੍ਰਿਤਸਰ ਦੇ ਵਾਸੀਆਂ ਨੂੰ ਅਸੀਂ ਹਮੇਸ਼ਾ ਰਿਕੁਐਸਟ ਕਰਦੇ ਆ ਰਹੇ ਹਾਂ ਔਰ ਉਹਨਾਂ ਨੇ ਹਮੇਸ਼ਾ ਪੋਜ਼ਿਟਿਵ ਰਿਸਪੌਂਸ ਦਿੱਤਾ ਹੈ। ਬੰਦ ਹਮੇਸ਼ਾ ਮੁਕੰਮਲ ਰਿਹਾ। ਲੋਕ ਜਿਹੜੀ ਸਾਡੀ ਪੀੜ ਹੈ, 41 ਵਰਿਆਂ ਦੀ ਪੀੜ ਹੈ, ਉਸ ਵਿੱਚ ਆਪਣੀ ਸਾਂਝ ਪਾਉਂਦੇ ਨੇ ਔਰ ਆਪਣੀ ਯੂਨਿਟੀ ਦਾ ਵੀ ਪ੍ਰਗਟਾਵਾ ਕਰਦੇ ਨੇ। ਯੂਨਿਟੀ ਸ਼ੋਅ ਹੁੰਦੀ ਹੈ ਕਿ ਲੋਕ ਅਸੀਂ ਇਕੱਠੇ ਹਾਂ। ਸਰਕਾਰਾਂ ਦੀ ਬਹੁਤ ਕੋਸ਼ਿਸ਼ ਹੁੰਦੀ ਹੈ, ਬਹੁਤ ਸਾਰੇ ਗਲਤ ਨੈਰੇਟਿਵ ਵੀ ਸਾਡੇ ਬਾਰੇ ਫੈਲਾਏ ਜਾਂਦੇ ਨੇ, ਲੇਕਿਨ ਲੋਕ ਯੂਨਾਈਟਿਡ ਨੇ, ਅੰਮ੍ਰਿਤਸਰ ਦੇ ਲੋਕ ਯੂਨਾਈਟਿਡ ਨੇ ਔਰ ਉਹ ਸਮਝਦੇ ਨੇ ਕਿ ਜੋ ਦਰਬਾਰ ਸਾਹਿਬ ਤੇ ਹੋਇਆ ਸੀ 84, ਉਹ ਗਲਤ ਹੋਇਆ ਸੀ, ਗੁਨਾਹ ਕੀਤਾ ਗਿਆ ਸੀ। ਉਸ ਵੇਲੇ ਦੀ ਸਰਕਾਰ ਨੇ ਜਿਹੜੀਆਂ ਆਪਣੀਆਂ ਫੋਰਸਿਸ ਭੇਜ ਕੇ, ਟੈਂਕ ਭੇਜ ਕੇ ਅਕਾਲ ਤਖਤ ਨੂੰ ਡੈਮੇਜ ਕੀਤਾ ਗਿਆ। ਹਜ਼ਾਰਾਂ ਲੋਕ ਨਿਰਦੋਸ਼ੇ ਜਿਹੜੇ ਦਰਬਾਰ ਸਾਹਿਬ ਉਸ ਦਿਨ ਸ਼ਰਧਾ ਦੇ ਤੌਰ ਤੇ ਆਏ ਸੀਗੇ, ਜਿਹੜੇ ਧਰਮਯੁੱਧ ਮੋਰਚੇ ਦੇ ਵਿੱਚ ਗ੍ਰਿਫਤਾਰੀ ਦੇਣ ਆਏ ਸੀ, ਉਹਨਾਂ ਨੂੰ ਮਾਰ ਮੁਕਾਇਆ ਗਿਆ।
ਕੰਵਰਪਾਲ ਜੀ, ਇਹ ਤਾਂ ਹੋ ਗਿਆ ਕਿ ਲੋਕਾਂ ਦਾ ਸਹਿਯੋਗ ਤਾਂ ਮਿਲਦਾ, ਪਰ ਕਿਤੇ ਨਾ ਕਿਤੇ ਜਿਹੜਾ ਹੁਣ ਨਵਾਂ ਕੰਮ ਸ਼ੁਰੂ ਹੋ ਗਿਆ, ਅਕਾਲ ਤਖਤ ਦੇ ਜਥੇਦਾਰਾਂ ਦੇ ਕਿੰਤੂ ਪਰੰਤੂ ਹੋਣੀ ਸ਼ੁਰੂ ਹੋ ਚੁੱਕੀ, ਜਦੋਂ ਕਿ ਪਹਿਲਾਂ ਅਜਿਹੀਆਂ ਚੀਜ਼ਾਂ ਦੇਖਣ ਨੂੰ ਨਹੀਂ ਮਿਲੀਆਂ। ਇਹ ਅੱਜ ਦਾ ਸਮਾਂ ਜਿਹੜਾ ਚੱਲ ਰਿਹਾ, ਇਸ ਨੂੰ ਕਿਵੇਂ ਦੇਖਦੇ ਹੋ?
ਦੁਖਦਾਈ ਹੈ ਜਦੋਂ ਆਪਸ ਵਿੱਚ ਸਾਡੀ ਜਿਹੜੀ ਪਾਟੋ ਧਾੜ ਹੈ, ਜਿਹੜੀ ਸਾਡੀ ਡਿਵੀਜ਼ਨਸ ਹੈ, ਉਹ ਸਾਹਮਣੇ ਆਉਂਦੀ ਹੈ ਔਰ ਬੜੀ ਪੈਟੀ ਇਸ਼ੂਜ਼ ਤੇ ਅਸੀਂ ਇੱਕ ਦੂਜੇ ਦੇ ਨਾਲ ਡਿਵਾਈਡ ਹੁੰਨੇ ਆ। ਹਾਲਾਂਕਿ ਇਹਨਾਂ ਦਿਨਾਂ ਦੇ ਵਿੱਚ ਸਾਡੀਆਂ ਡਿਵੀਜ਼ਨ ਸਾਨੂੰ ਪਿੱਛੇ ਰੱਖ ਲੈਣੀਆਂ ਚਾਹੀਦੀਆਂ ਨੇ। ਬਾਕੀ ਸਾਰਾ ਸਾਲ ਹੁੰਦਾ ਆਪਣੀ ਪੋਲਿਟਿਕਸ ਕਰਨ ਲਈ, ਆਪਣੀ ਆਈਡੀਓਲੋਜੀ ਦੇ ਅਕੋਰਡਿੰਗ ਪੋਲਿਟਿਕਸ ਕਰਨ ਲਈ। ਇਹ 2 ਦਿਨ ਜਿਹੜੇ 5 ਜੂਨ ਤੇ 6 ਜੂਨ ਨੇ, 5 ਜੂਨ ਮੈਂ ਇਸ ਕਰਕੇ ਕਹਿੰਦਾ, 5 ਜੂਨ ਸ਼ਾਮ ਨੂੰ ਫੌਜਾਂ ਅੰਦਰ ਵੜੀਆਂ ਸੀ। ਸੋ 5 ਜੂਨ ਤੇ 6 ਜੂਨ ਬਹੁਤ ਹੀ ਸੈਂਸਿਟਿਵ ਡੇਜ਼ ਹੁੰਦੇ ਨੇ। ਸਾਨੂੰ ਇਹਨਾਂ ਸੈਂਸਿਟਿਵ ਡੇਜ਼ ਦੇ ਉੱਤੇ ਆਪਣੀ ਕਿਸੇ ਵੀ ਪੋਲੀਟੀਕਲ ਇਸ਼ੂ ਨੂੰ, ਆਪਣੇ ਡਿਫਰੈਂਸਿਸ ਨੂੰ ਸਾਹਮਣੇ ਨਹੀਂ ਰੱਖਣਾ ਚਾਹੀਦਾ।
ਦਮਦਮੀ ਟਕਸਾਲ ਦੀ ਇੱਕ ਵੱਡਾ ਇਤਿਹਾਸ ਹੈ ਸਿੱਖ ਧਰਮ ਦੇ ਵਿੱਚ, ਔਰ ਅਕਾਲ ਤਖਤ ਦੇ ਨਾਲ ਇਸ ਤਰ੍ਹਾਂ ਆਹਮੋ ਸਾਹਮਣੇ ਖੜੇ ਹੋ ਜਾਣਾ, ਹਰਨਾਮ ਸਿੰਘ ਧੂਮਾ ਨੇ ਜਿਵੇਂ ਕਹਿ ਦਿੱਤਾ ਕਿ ਸੰਬੋਧਨ ਨਹੀਂ ਕਰਨਾ ਕੋਈ, ਫਿਰ ਸੰਬੋਧਨ ਕੀਤਾ ਵੀ ਨਹੀਂ ਗਿਆ, ਉਹਨਾਂ ਕੀਤਾ ਵੀ ਨਹੀਂ। ਟਕਰਾਅ ਟਾਲਣ ਦੇ ਨਾਂ ਤੇ ਉਹਨਾਂ ਕਹਿਤਾ ਕਿ ਟਕਰਾਅ ਟਾਲਣਾ ਸੀ, ਇਸ ਕਰਕੇ ਸੰਬੋਧਨ ਨਹੀਂ ਕੀਤਾ ਗਿਆ। ਪਰ ਕਿੱਧਰ ਨੂੰ ਚਲੇ ਗਿਆ ਇਤਿਹਾਸ ਸਾਰਾ ਅਕਾਲ ਤਖਤ ਸਾਹਿਬ?
ਦੇਖੋ, ਦਮਦਮੀ ਟਕਸਾਲ ਵੀ ਰਿਸਪੈਕਟਫੁਲ ਹੈ, ਅਕਾਲ ਤਖਤ ਸਰਵਉੱਚ ਹੈ ਸਾਡੇ ਸਾਰਿਆਂ ਲਈ, ਹਨਾ? ਬਟ ਜਿਹੜੇ ਹੁਣ ਪ੍ਰੋਬਲਮ ਤੇ ਆਂਦੀ ਹੈ, ਜਿਹੜੇ ਪ੍ਰਬੰਧਕ ਹੁੰਦੇ ਨੇ, ਦਮਦਮੀ ਟਕਸਾਲ ਦੇ ਪ੍ਰਬੰਧਕ ਕੌਣ ਨੇ, ਅਕਾਲ ਤਖਤ ਨੂੰ ਮੈਨੇਜ ਕੌਣ ਕਰ ਰਿਹਾ, ਕਿਹੜੀ ਬਾਡੀ ਮੈਨੇਜ ਕਰ ਰਹੀ ਹੈ? ਹੁਣ SGPC ਮੈਨੇਜ ਕਰ ਰਹੀ ਹੈ ਤੇ SGPC ਨੂੰ ਮੈਨੇਜ ਅਕਾਲੀ ਦਲ ਕਰ ਰਿਹਾ। ਸੋ ਇਹ ਆਪਣੇ ਇੱਕ ਸੁਪਰ ਪਾਵਰ ਵੀ ਉੱਪਰ ਬੈਠੀ ਹੈ ਔਰ ਉਹ ਜਦੋਂ ਜਥੇਦਾਰ ਆਪਣੀ ਮਨਮਰਜ਼ੀ ਤੇ ਅਪੁਆਇੰਟ ਕਰਨਗੇ ਤੇ ਕਿਤੇ ਨਾ ਕਿਤੇ ਰਿਜ਼ੈਂਟਮੈਂਟ ਤੇ ਆਏਗੀ। ਉਹ ਰਿਜ਼ੈਂਟਮੈਂਟ I, but ਉਸ ਮਸਲੇ ਨੂੰ ਰਿਜ਼ੋਲਵ ਨਹੀਂ ਕੀਤਾ ਗਿਆ। ਹੁਣ ਸਾਰਿਆਂ ਨੂੰ ਪਤਾ ਸੀ 6 ਜੂਨ ਆਉਣੀ ਹੈ, 6 ਜੂਨ ਨੇ ਆਉਣਾ ਹੀ ਸੀ, ਤੇ ਉਹ ਪਹਿਲਾਂ ਅਗਰ ਰਿਜ਼ੋਲਵ ਕੀਤਾ ਜਾਂਦਾ ਤੇ ਬੈਟਰ ਸੀਗਾ। ਹੁਣ ਵੀ ਤਾਂ ਡੀਲ ਇੱਕ ਹੋਈ ਹੈ ਨਾ ਕਿ ਅਰਦਾਸ ਦੇ ਵਿੱਚ ਹੀ ਤੁਸੀਂ ਆਪਣਾ ਸੰਦੇਸ਼ ਦੇ ਦਿਓ। ਤੁਸੀਂ ਦੇਖੋ, ਇੱਕ ਮਾਈਂਡ ਕੰਮ ਤੇ ਕੀਤਾ ਹੀ ਹੈ ਨਾ ਵੀ ਜਥੇਦਾਰ ਨੂੰ ਕਿਹਾ ਗਿਆ, ਪਹਿਲੀ ਵਾਰ ਅਕਾਲ ਤਖਤ ਦੇ ਜਥੇਦਾਰ ਨੇ ਅਰਦਾਸ ਕੀਤੀ। ਅੱਜ ਤੱਕ ਕਦੀ ਜਥੇਦਾਰ ਨੇ ਅਰਦਾਸ ਨਹੀਂ ਸੀ ਕੀਤੀ, ਬਟ ਉਹਨੂੰ ਕਿਹਾ ਗਿਆ ਕਿ ਤੁਸੀਂ ਅਰਦਾਸ ਕਰੋ ਤੇ ਆਪਣਾ ਸਾਰਾ ਦਾ ਸਾਰਾ ਸੰਦੇਸ਼, ਪੋਲੀਟੀਕਲ, ਰਿਲੀਜੀਅਸ, ਪੰਥਕ, ਸਾਰਾ ਦਾ ਸਾਰਾ ਜਿਹੜਾ ਉਹ ਤੁਸੀਂ ਅਰਦਾਸ ਦੇ ਰਾਹੀਂ ਕਹਿ ਦਿਓ। ਚਲੋ, ਉਹ ਕਿਸ ਅਹੁਦੇ ਤੇ ਨੇ, ਉਹਨਾਂ ਨੂੰ ਕਿੰਨੇ ਮੰਨਦੇ ਨੇ, ਕਿੰਨੇ ਨਹੀਂ ਮੰਨਦੇ, ਅਸੀਂ ਉਸ ਇਸ਼ੂ ਤੇ ਜਾਂਦੇ ਹੀ ਨਹੀਂ, ਉਸ ਵਿਵਾਦ 'ਚ ਜਾਂਦੇ ਨਹੀਂ। ਇੱਕ ਗੁਰਸਿੱਖ ਨੇ ਅਰਦਾਸ ਕੀਤੀ ਹੈ, ਪਰਮਾਤਮਾ ਕਰੇ ਉਹਨਾਂ ਦੀ ਅਰਦਾਸ ਮੁਕੰਮਲ ਹੋਵੇ।
ਪਰ ਜਿਸ ਕਦਰ ਬਾਦਲ ਪਰਿਵਾਰ ਦਾ ਸ਼ਿਕੰਜਾ ਅਜੇ ਵੀ SGPC ਤੇ ਤੇ ਅਕਾਲ ਤਖਤ ਤੇ ਵੀ, ਕਿਉਂਕਿ ਪ੍ਰਧਾਨ ਵੀ ਉਹਦੇ ਕਹਿਣ ਤੇ ਲੱਗਦੇ ਨੇ, ਉਹਨਾਂ ਦੇ ਕਹਿਣ ਤੇ ਲੱਗਦੇ ਨੇ, ਤੇ ਜਿਹੜੇ ਜਥੇਦਾਰ ਨੇ ਉਹ ਵੀ ਉਹਨਾਂ ਦੇ ਕਹਿਣ ਤੇ ਲੱਗਦੇ ਨੇ। ਲੱਗਦਾ ਵੀ ਇਸ ਤਰ੍ਹਾਂ ਸਿੱਖ ਕੌਮ ਦੀ ਅਗਵਾਈ ਜਿਹੜੀ ਆ ਉਹ ਕੀਤੀ ਜਾ ਸਕਦੀ ਹੈ ਅਕਾਲ ਤਖਤ ਵੱਲੋਂ?
ਨਹੀਂ, ਅਗਵਾਈ ਤਾਂ ਉਹ ਇਸ ਵੇਲੇ ਜਥੇਦਾਰ ਕਰ ਹੀ ਨਹੀਂ ਰਿਹਾ। ਜਦੋਂ ਲੋਕ ਕਹਿੰਦੇ ਨੇ ਕਿ ਅਸੀਂ ਇਹਨਾਂ ਦਾ ਸੰਦੇਸ਼ ਸੁਣਨਾ ਨਹੀਂ ਚਾਹੁੰਦੇ, ਤੇ that means ਅਸੀਂ ਉਹਨਾਂ ਨੂੰ ਅਗਰ ਜਥੇਦਾਰ ਹੀ ਨਹੀਂ ਮੰਨਦੇ, ਫਿਰ ਉਹਨਾਂ ਦੇ ਸੰਦੇਸ਼ ਦੇ ਤੇ ਕੋਈ ਅਰਥ ਹੀ ਨਹੀਂ ਰਹਿ ਜਾਂਦੇ। ਬਾਕੀ ਹੁਣ ਜਿਹੜਾ ਕਬਜ਼ਾ ਹੈਗਾ ਹੈਗਾ ਬਾਦਲ ਕਿਆਂ ਦਾ, ਉਹ ਤੇ ਹੁਣ SGPC ਦੀਆਂ ਨਵੀਆਂ ਚੋਣ ਹੋਣਗੀਆਂ ਤੇ ਕਬਜ਼ੇ ਇਹਨਾਂ ਦੇ ਉਤਰਨਗੇ, ਇੱਥੋਂ ਇਹਨਾਂ ਨੂੰ ਰੁਖਸਤ ਕਰਕੇ ਤੋਰਿਆ ਜਾਏਗਾ, ਫਿਰ ਨਵੀਂ ਮੈਨੇਜਮੈਂਟ ਆਏਗੀ, ਫਿਰ ਦੇਖਦੇ ਹਾਂ ਕਿ ਜੋ ਪਿਛਲੀ ਵਿਗੜੀਆਂ ਨੇ ਉਹ ਕਿਵੇਂ ਸਵਾਰੀਆਂ ਜਾਂਦੀਆਂ।
ਪਰ ਕੰਵਰਪਾਲ ਜੀ, ਬੰਦੀ ਸਿੰਘ ਜੇਲ੍ਹਾਂ 'ਚ ਬੰਦ ਨੇ ਸਜ਼ਾ ਪੂਰੀ ਹੋਣ ਦੇ ਬਾਵਜੂਦ, ਫਿਰ ਸਿੱਖ ਧਰਮ ਜਿਹੜਾ ਉਹ ਇੱਕ ਤਰ੍ਹਾਂ ਦੇ ਨਾਲ ਕਈ ਭਾਗਾਂ ਵਿੱਚ ਵੰਡਿਆ ਪਿਆ, ਅਗਵਾਈ ਕੌਣ ਕਰੂਗਾ, ਫਿਰ ਕੌਣ ਲੈ ਕੇ ਆਊਗਾ? ਅੱਜ ਜਥੇਦਾਰ ਸਾਹਿਬ ਨੇ ਕਿਹਾ ਕਿ ਇੱਕ ਝੰਡੇ ਹੇਠ ਇਕੱਠੇ ਹੋਣ ਦੀ ਲੋੜ ਆ, ਪਰ ਕਰੂਗਾ ਕੌਣ?
ਹਾਲੀ ਤਾਂ ਦੇਖੋ, ਕਲੈਕਟਿਵ ਲੀਡਰਸ਼ਿਪ ਅਗਵਾਈ ਕਰ ਰਹੀ ਹੈ। ਕਲੈਕਟਿਵ ਲੀਡਰਸ਼ਿਪ ਦਾ ਮਤਲਬ ਹੈ ਦਮਦਮੀ ਟਕਸਾਲ ਦੀ ਅਗਵਾਈ ਉਹਨਾਂ ਦਾ ਮੁਖੀ ਕਰ ਰਿਹਾ ਹੈ, ਜਥੇਬੰਦੀਆਂ ਦੀ ਅਗਵਾਈ ਜਥੇਬੰਦੀ ਦੇ ਮੁਖੀ ਕਰ ਰਹੇ ਨੇ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਇੱਕ ਸੈਂਟਰਲ ਬਾਡੀ ਹੈ, ਉਹ ਮੈਨੇਜ ਕਰ ਰਹੀ ਹੈ ਔਰ ਜਿਹੜੀ ਸਿੱਖ ਵੌਇਸ ਹੈ, ਉਹ ਇਸ ਵੇਲੇ SGPC ਦੇ ਰਾਹੀਂ ਬਾਹਰ ਆ ਰਹੀ ਹੈ। ਸੋ ਹਾਲੀ ਤਾਂ ਆਪਣੀ ਆਪਣੀ ਜਗ੍ਹਾ ਤੇ ਬੈਠ ਕੇ ਆਪਣੇ ਆਪਣੇ ਪਲੇਟਫਾਰਮਸ ਤੋਂ ਅਸੀਂ ਆਪਣੀ ਮਤਲਬ ਜੋ ਇੱਕ ਰਿਪਰੈਜ਼ੈਂਟੇਸ਼ਨ ਕਰ ਰਹੇ ਹਾਂ, ਐਗਜ਼ੈਕਟਲੀ ਵਰਡ ਅਗਵਾਈ ਨਹੀਂ ਆਪਾਂ ਇਹਨੂੰ ਕਹਿ ਸਕਦੇ, ਅਸੀਂ ਅਜੇ ਪ੍ਰਤੀਨਿਧਤਾ ਕਰ ਰਹੇ ਹਾਂ ਆਪਣੇ ਆਪਣੇ ਥਾਟਸ ਦੀ। ਸੋ ਅਗਵਾਈ ਕਰਨ ਲਈ ਹਾਲੀ ਉਹ ਇੱਕ ਸਮਾਂ ਆਏਗਾ। ਅੱਗੇ ਸੀਗਾ, ਹੁਣ ਇਸ ਵੇਲੇ ਨਹੀਂ ਹੈ, ਅਨਫੋਰਚੂਨੇਟ ਹੈ, ਬਦਕਿਸਮਤੀ ਹੈ, ਅੱਗੇ ਆ ਜਾਏਗੀ, ਲੇਕਿਨ ਅਸੀਂ ਪੋਜ਼ਿਟਿਵ ਹਾਂ ਕਿ ਇਹ ਆਏਗਾ ਸਮਾਂ। ਇੱਕ ਸਮਾਂ ਕਦੀ ਵੀ ਇੱਕਸਾਰ ਨਹੀਂ ਰਹਿੰਦਾ।
ਤਿੰਨ ਪ੍ਰਮੁੱਖ ਸੰਸਥਾਵਾਂ ਨੇ, ਅਕਾਲ ਤਖਤ ਸਾਹਿਬ, ਸੱਚਖੰਡ ਸ੍ਰੀ ਹਰਿਮੰਦਰ ਸਾਹਿਬ SGPC ਕਹਿ ਲਈਏ, ਤੇ ਇੱਕ ਟਕਸਾਲ। ਟਕਸਾਲ ਤੇ SGPC ਕਿਹਾ ਜਾਂਦਾ ਬਾਦਲ ਪਰਿਵਾਰ ਦਾ ਕਬਜ਼ਾ, ਅਕਾਲ ਤਖਤ ਤੇ ਵੀ ਕਿਹਾ ਜਾਂਦਾ ਬਾਦਲ ਪਰਿਵਾਰ ਦੇ ਜੋ ਹੁਕਮਨਾਮੇ ਹੁੰਦੇ ਨੇ ਉਹੀ ਇੱਥੋਂ ਰਿਲੀਜ਼ ਹੁੰਦੇ ਨੇ। ਦਮਦਮੀ ਟਕਸਾਲ ਤੇ BJP ਦਾ ਏਜੰਟ ਹੋਣ ਦੇ ਜਿਹੜੇ ਨੇ ਇਲਜ਼ਾਮ ਲੱਗ ਰਹੇ ਆ।
ਦੇਖੋ, ਜਿਹੜਾ ਇਹ ਫਾਈਟ ਹੈ ਨਾ, ਇਹ ਹੈਗਮਨੀ ਦੀ ਫਾਈਟ ਹੈ। ਹੈਗਮਨੀ ਦੀ ਫਾਈਟ ਹੈ ਮਤਲਬ ਸਾਰੇ ਇੱਕ ਦੂਜੇ ਦੇ ਉੱਤੇ ਹਾਵੀ ਹੋਣਾ ਚਾਹੁੰਦੇ ਨੇ। ਸਾਰੇ ਸੋਚਦੇ ਨੇ ਕਿ ਸਾਡੀ ਚੱਲੇ, ਸਾਡੀ ਗੱਲ ਸੁਣੀ ਜਾਵੇ, ਅਸੀਂ ਜੋ ਕਹੀਏ ਉਹ ਫਾਈਨਲ ਹੋਵੇ। ਇਸ ਤਰ੍ਹਾਂ ਹੁੰਦਾ ਨਹੀਂ ਹੈ। ਇਹ ਵੈਸੇ ਵੀ ਸਿੱਖ ਡਾਕਟਰਾਈਨ ਇਸ ਤਰ੍ਹਾਂ ਹੈ ਨਹੀਂ ਹੈ ਕਿ ਕਿਸੇ ਇੱਕ ਦੀ ਚੱਲੇ। ਕੋਈ ਇੱਕ ਪੰਥ ਨਹੀਂ ਹੈ, ਨਾ ਅਕਾਲੀ ਦਲ ਕੱਲਾ ਪੰਥ ਹੈ, ਨਾ ਦਮਦਮੀ ਟਕਸਾਲ ਕੱਲਾ ਪੰਥ ਹੈ। ਪੰਥ ਬਹੁਤ ਵੱਡਾ ਵਿਸ਼ਾਲ ਹੈ, ਉਹਦੇ ਵਿੱਚ ਸੈਂਕੜੇ ਜਥੇਬੰਦੀਆਂ ਨੇ। ਸੋ ਮੈਨੂੰ ਲੱਗਦਾ ਹੈ ਕਿ ਇਹ ਇੱਕ ਸਮਾਂ ਅਜੇ ਇਹੋ ਜਿਹਾ ਸਮਾਂ ਆ ਰਿਹਾ ਜਿਹਦੇ ਸਾਨੂੰ ਨਿਰਾਸ਼ਤਾ ਬਾਰ-ਬਾਰ ਦੇਖਣ ਨੂੰ ਮਿਲਦੀ ਹੈ, ਬਟ ਕੋਈ ਗੱਲ ਨਹੀਂ, ਇਹਦੇ ਵਿੱਚੋਂ ਸਟਰਗਲ ਕਰਦੇ ਹੋਏ ਲੰਘਾਂਗੇ ਤੇ ਫਿਰ ਅੱਗੋਂ ਬੈਟਰ ਸਮਾਂ ਵੀ ਆਏਗਾ।
ਅਖੀਰਲਾ ਸਵਾਲ ਹੈ ਜੀ, 41 ਵਰੇ ਹੋ ਚੁੱਕੇ ਨੇ, ਸ਼ਹੀਦਾਂ ਨੂੰ ਇਨਸਾਫ ਨਹੀਂ ਮਿਲਿਆ ਅਜੇ ਤੱਕ। ਅਕਾਲ ਤਖਤ ਦੀ ਫਸੀਲ ਤੋਂ ਹਰ ਵਾਰੀ ਕਿਹਾ ਜਾਂਦਾ ਕਿ ਇਨਸਾਫ ਤੋਂ ਅਸੀਂ ਅਧੂਰੇ ਹਾਂ। ਤੁਸੀਂ ਸੰਘਰਸ਼ ਕਰ ਰਹੇ ਹੋ, ਤੁਸੀਂ ਹਰ ਸਾਲ ਜਿਹੜਾ ਉਹ ਪ੍ਰੋਗਰਾਮ ਉਲੀਕਦੇ ਵੀ ਹੋ, ਪਰ ਫਿਰ ਵੀ ਜਿਹੜਾ ਕਿਤੇ ਨਾ ਕਿਤੇ ਜਥੇਬੰਦੀਆਂ ਜਿਹੜਾ ਆਪੋ ਪਾਰਟ ਹੋਈਆਂ ਨੇ, ਇਕੱਠਾ ਕਰਨ ਦਾ ਕੋਈ ਤਰੀਕਾ ਤੁਹਾਨੂੰ ਨਜ਼ਰ ਆਉਂਦਾ ਕਿ ਜਿਹੜਾ ਇਨਸਾਫ ਲਿਆ ਜਾਵੇ?
ਨਹੀਂ, ਦੇਖੋ, ਇਨਸਾਫ ਲੈਣ ਲਈ ਅਸੀਂ ਸਾਰੇ ਇਕੱਠੇ ਹਾਂ, ਸਾਡੀ ਲੜਾਈ ਇਕੱਠੀ ਹੈ, ਬੇਸ਼ੱਕ ਅਸੀਂ ਡਿਫਰੈਂਟ ਪਲੇਟਫਾਰਮਸ ਤੇ ਹਾਂ, ਬਟ ਗੱਲ ਇਹ ਹੈ ਕਿ ਸਾਨੂੰ ਪਹਿਲਾਂ ਇਨਸਾਫ ਦੀ ਡੈਫੀਨੇਸ਼ਨ ਡਿਫਾਈਨ ਕਰਨੀ ਪਏਗੀ, ਇਨਸਾਫ ਕਹਿੰਦੇ ਕਿਹਨੂੰ ਹੈ।
ਪਰ ਉਹਦਾ ਨੁਕਸਾਨ ਹੁੰਦਾ।
ਹੁਣ 41 ਵਰੇ ਬੀਤ ਗਏ ਨੇ, ਦੋ ਸ਼ਬਦ ਅਪੋਲੋਜੀ ਦੇ ਅਗਰ ਕੋਈ ਪਾਰਲੀਮੈਂਟ ਜਾਂ ਪ੍ਰਾਈਮ ਮਿਨਿਸਟਰ ਜਾਂ ਕੋਈ ਵੀ ਇੰਡੀਅਨ ਸਟੇਟ ਕਹਿ ਵੀ ਦਿੰਦੀ ਹੈ, ਉਹਦਾ ਕੋਈ ਮੀਨਿੰਗ ਨਹੀਂ ਹੈ। 40 ਇਅਰਸ ਦੇ ਬਾਅਦ ਦੋ ਸ਼ਬਦ ਅਪੋਲੋਜੀ ਦਾ ਕੋਈ ਅਰਥ ਨਹੀਂ, ਕੋਈ ਮੀਨਿੰਗ ਨਹੀਂ, ਕੋਈ ਰੈਲੇਵੈਂਸ ਹੀ ਨਹੀਂ ਹੈ। ਹੁਣ ਤਾਂ ਜਿਹੜੀ ਸੋਚ ਤੇ ਜਿਹੜਾ ਸੰਘਰਸ਼ ਸ਼ਹੀਦ ਸਾਡੇ ਜੁੰਮੇ ਲਾ ਗਏ ਨੇ, ਉਸ ਸੰਘਰਸ਼ ਨੂੰ ਕਾਮਯਾਬ ਕਰਨਾ ਹੀ ਇਨਸਾਫ ਹੈ।
ਧੰਨਵਾਦ ਜੀ। ਬਿਲਕੁਲ ਜੀ, ਇਹ ਸਨ ਕੰਵਰਪਾਲ ਸਿੰਘ ਬਿੱਟੂ, ਜਿਨ੍ਹਾਂ ਦੇ ਨਾਲ ਗੱਲਬਾਤ ਕੀਤੀ ਔਰ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ ਕਿ ਇਹ ਜਿਹੜੀ ਇਨਸਾਫ ਦੀ ਡੈਫੀਨੇਸ਼ਨ ਹੈ, ਸਭ ਤੋਂ ਪਹਿਲਾਂ ਉਸ ਨੂੰ ਸਮਝਣਾ ਪਵੇਗਾ। ਜੇਕਰ ਇਨਸਾਫ ਲੈਣਾ ਚਾਹੁੰਦੇ ਤਾਂ ਸਾਰਿਆਂ ਨੂੰ ਇੱਕ ਜਗ੍ਹਾ ਤੇ ਇਕੱਠੇ ਜਿਹੜਾ ਹੋਣ ਦੀ ਲੋੜ ਆ। ਔਰ ਦੂਸਰੇ ਪਾਸੇ ਉਹਨਾਂ ਨੇ ਸਾਫ਼ ਸ਼ਬਦਾਂ ਦੇ ਵਿੱਚ ਕਿਹਾ, ਅਕਾਲ ਤਖਤ ਸਾਹਿਬ ਤੇ ਨਾਲ ਹੀ SGPC ਤੇ ਪੂਰੀ ਤਰ੍ਹਾਂ ਦੇ ਨਾਲ ਬਾਦਲ ਪਰਿਵਾਰ ਦਾ ਕਬਜ਼ਾ, ਔਰ ਜਿੰਨੀ ਦੇਰ ਇਹ ਕਬਜ਼ਾ ਜਿਹੜਾ ਉਹ ਨਹੀਂ ਦੂਰ ਹੁੰਦਾ, ਉਨੀ ਦੇਰ ਜਿਹੜਾ ਉਹ ਕੋਈ ਵੀ ਖੁੱਲ੍ਹ ਕੇ ਫੈਸਲਾ ਜਿਹੜਾ ਅਕਾਲ ਤਖਤ ਦੀ ਫਸੀਲ ਤੋਂ ਨਿਕਲ ਕੇ ਸਾਹਮਣੇ ਨਹੀਂ ਆ ਸਕਦਾ। ਔਰ ਦੂਸਰੇ ਪਾਸੇ ਦਮਦਮੀ ਟਕਸਾਲ ਦੀ ਗੱਲ ਕੀਤੀ ਤਾਂ ਉਹਨਾਂ ਨੇ ਕਿਹਾ ਕਿ ਹਰ ਇੱਕ ਚੀਜ਼ ਨੂੰ ਵੱਖੋ ਵੱਖਰੇ ਜਿਹੜੇ ਲੋਕ ਨੇ ਉਹ ਚਲਾ ਰਹੇ ਨੇ। ਦਮਦਮੀ ਟਕਸਾਲ ਜਿਹੜੀ ਉਹ ਵੀ ਇੱਕ ਸਿੱਖ ਧਰਮ ਦਾ ਅਟੂਟ ਅੰਗ ਹੈ। ਅਕਾਲ ਤਖਤ ਸਾਹਿਬ ਜਿਹੜੇ ਉਹ ਸਿੱਖਾਂ ਦੀ ਸੁਪਰੀਮ ਹੈ, SGPC ਜਿਹੜੀ ਸਿੱਖਾਂ ਦੀ ਸਭ ਤੋਂ ਵੱਡੀ ਸੰਸਥਾ, ਪਰ ਇਸ ਨੂੰ ਵੱਖ-ਵੱਖ ਤਰ੍ਹਾਂ ਦੇ ਜਿਹੜੇ ਲੋਕ ਚਲਾ ਰਹੇ ਨੇ, ਉਹਨਾਂ ਦਾ ਨੁਕਸਾਨ ਜਿਹੜਾ ਕਿਤੇ ਨਾ ਕਿਤੇ ਜ਼ਰੂਰ ਪੰਥ ਨੂੰ ਹੋ ਰਿਹਾ। ਪਰ ਲੋੜ ਹੈ ਕਿ ਇਸ ਜਗ੍ਹਾ ਤੇ ਇਕੱਠੇ ਹੋਇਆ ਜਾਵੇ ਤਾਂ ਜੋ ਸਿੱਖਾਂ ਦੀਆਂ ਆਉਣ ਵਾਲੀਆਂ ਸਮੱਸਿਆਵਾਂ ਦਾ ਹੱਲ ਜਿਹੜਾ ਉਹ ਕੱਢਿਆ ਜਾ ਸਕੇ। ਸਰਵਨ ਸਿੰਘ ਰੰਧਾਵਾ, spokesman tv ਲਈ ਕੈਮਰਾਮੈਨ ਸਾਥੀ ਮੁਕੇਸ਼ ਬਾਵਾ ਦੇ ਨਾਲ ਸ਼੍ਰੀ ਅੰਮ੍ਰਿਤਸਰ ਸਾਹਿਬ ਤੋਂ।